ਉਸ ਸੂਰਮੇ ਦੇ ਨਾਂ ਤੇ ਪਚਾਨਵੇਂ ਫਿਲਮ ਬਣੀ ਤੇ ਉਹਦੇ ਤੇ ਸੈਂਸਰ ਲਾਤਾ, ਰੋਕ ਲਾਤੀ, ਇਹ ਇਹ ਨਹੀਂ ਦਿਖਾਣੀ ਹੈ, इससे भड़कते हैं। ਕਿਉਂ ਬਈ? ਉਹ ਸੱਚ ਬੋਲ ਰਿਹਾ, ਉਹ ਪਰਉਪਕਾਰੀ ਹੈ, ਉਹ ਪਰਮਾਰਥੀ ਸੀ ਤੇ ਉਹਦੀ ਸਚਾਈ ਜੇ ਦਿਖਾ ਦਿੰਦਾ ਕੀ ਫਰਕ ਪੈਣ ਲੱਗਿਆ? ਅੱਛਾ, ਉਹ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਤਾਂ ਤੁਹਾਨੂੰ ਚੁੱਭ ਗਈ ਜੋ ਦੋਸਾਂਝ ਵੱਲੋਂ ਬਣਾਈ ਗਈ ਹੈ, ਤੇ ਜਿਹੜੀ ਓ ਮਾਈ ਗੋਡਸ ਬਣਾਈ ਸੀ, ਨਾਲ ਨਾਲੇ ਤੁਹਾਡੇ ਜਿੰਨਾ ਦੀ ਪਖੰਡਵਾਦ ਉਹਦਾ ਪਰਦਾ ਉਹਨੇ ਪੱਟਿਆ, ਤੁਹਾਡੀ ਭਾਸ਼ਾ 'ਚ ਪੱਟਿਆ, ਤੇ ਉਹਦੇ ਤੁਸੀਂ ਕੋਈ ਸੈਂਸਰ ਨਾ ਲਾਇਆ ਕਿਉਂਕਿ ਉਹ ਤੁਹਾਡੇ ਆਪਣੇ ਸੀ, ਉਹ ਪੱਗ ਵਾਲਾ ਨਹੀਂ ਸੀ ਕੋਈ। ਜੇ ਪੱਗ ਵਾਲਾ ਹੁੰਦਾ ਤਾਂ ਸ਼ਾਇਦ ਉਹਦੇ ਤੇ ਵੀ ਸੈਂਸਰ ਲੱਗ ਜਾਂਦਾ।